ਇਹ ਬਾਈ ਚਾਰ ਸੌ ਪੰਜਾਹ, ਇਹ ਕਾਪੀ ਤੇ ਪੰਤਾਲੀ ਐਚ ਪੀ, ਪੰਜਾਹ ਐਚ ਪੀ ਟਰੈਕਟਰ ਆ ਇਹ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਦੂਜੇ ਗੇਅਰ 'ਚ ਬਹਾਈ ਕਰਦਾ, ਹਾਈ ਲੋ ਆ ਤੇ ਬੈਕ ਗੇਅਰ ਇਹਦਾ ਐਕਸਟਰਾ ਮੰਨ ਕੇ ਚਲੋ ਜੌਂਡੀਅਰ ਵਾਂਗੂ ਸਾਰੇ ਗੇਅਰਾਂ 'ਚ ਬੈਕ ਆ ਜੀ।
ਹਾਈ ਲੋ ਵਾਲਾ ਇਹ? ਹਾਂਜੀ
ਇਹ ਬਾਈ ਹੈਗਾ ਦੋ ਹਜ਼ਾਰ ਗਿਆਰਾਂ ਮਾਡਲ, ਅਰਜਨ ਛੇ ਸੌ ਇੱਕ ਅਲਟਰਾ ਇੱਕ ਸਾਈਡ ਗੇਅਰ, ਰੰਗ ਪੇਂਟ ਦਾ ਓਰੀਜਨਲ ਹੀ ਟਰੈਕਟਰ ਜਿੰਨਾ ਹੈਗਾ।
ਹਾਂਜੀ, ਹਾਂਜੀ, ਠੀਕ ਹੈ ਜੀ,
ਇਹ ਬਾਈ ਡੀਲੈਕਸ ਮਾਡਲ ਆ ਗਿਆ, ਟਾਪ ਇਹਦਾ ਡੀਲੈਕਸ ਆ, ਠੀਕ ਆ।
ਠੀਕ ਹੈ, ਠੀਕ ਹੈ ਜੀ।
ਨਹੀਂ ਸਵਰਾਜਾਂ ਸਿੱਧਾ ਆਉਂਦਾ, ਤੇਰਾਂ ਮਾਡਲ ਆ, ਨੰਬਰ ਇਹ ਵੀ ਬਾਹਰ ਦਾ।
ਹਾਂਜੀ,
ਐਕਸ ਐਮ ਬਾਜ ਇਹਦੀ ਬਾਈ ਸਾਇਲੈਂਟ ਆ, ਨੋਵੋ ਵਾਲੀ, ਨੋਵੋ ਵਾਲੀ ਬਾਜ ਜਿਵੇਂ ਨੌ ਸੌ ਸੱਠ ਦੇ ਆਉਂਦੀ ਆ ਐਕਸ ਐਮ, ਉਹ ਭੱਠੀ ਆ ਗਈ ਇਹਦੇ।
ਨੋਵੋ ਵਾਲੀ। ਹਾਂਜੀ, ਠੀਕ ਹੈ ਜੀ।
ਡੀਲੈਕਸ ਟੱਪ ਹੀ ਇਹਦਾ ਬਾਈ, ਬਾਹਰ ਪੰਪ ਬਾਈ।
ਬਾਹਰ ਪੰਪ ਵਾਲਾ ਆ ਗਿਆ ਹਨਾ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਅੱਜ ਮੁਹੱਬਤ ਲਹਿਰਾ ਤੇ ਬਾਕੀ ਬਾਈ ਆਪਣੇ ਨਾਲ ਜੁੜਿਆ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ ਭਰਾ?
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ ਜੀ? ਵਧੀਆ ਵੀਰੇ ਵਧੀਆ, ਤੁਸੀਂ ਦੱਸੋ?
ਤੇ ਕਿੰਨੇ ਕੁ ਟਰੈਕਟਰ ਰੱਖਦੇ ਆ ਬਾਈ ਆਪਾਂ?
ਟਰੈਕਟਰ ਵੀਰੇ ਆਪਣੇ ਕੋਲੇ ਪੰਜ ਛੇ ਖੜੀ ਰਹਿੰਦੇ ਆ।
ਪੰਜ ਛੇ ਖੜੇ ਹੀ ਰਹਿੰਦੇ ਆ।
ਹਾਂ ਹਾਂ, ਬਾਹਰ ਦੇ ਵਾਧੂ,
ਤੇ ਨੰਬਰ ਬਾਹਰ ਦੇ ਨੰਬਰ ਤੇ ਠੀਕ ਹੈ। ਤੇ ਕਾਪੀ ਕਾਗਜ਼ਾਂ ਦੇ ਮੰਨ ਲਾ ਫੁੱਲ ਗਾਰੰਟੀ ਹੈ,
ਫੁੱਲ ਗਰੰਟੀ ਆ ਬਾਈ ਆਪਣੀ। ਐਫ ਟੀ ਡੇਟ ਬਣਵਾ ਕੇ ਦੇਵਾਂਗੇ ਆਪਣੇ ਕੋਲੋਂ ਪੱਕਾ।
ਪੱਕਾ,
ਚਾਰ ਸਾਲਾਂ ਨੂੰ ਅਜੇ, ਪੰਜ ਸਾਲਾਂ ਨੂੰ ਅਜੇ, ਕੋਈ ਦਿੱਕਤ ਨਹੀਂ ਅਗਲੇ ਨੂੰ, ਕੋਈ ਦਿੱਕਤ ਨਹੀਂ, ਨੋ ਟੈਨਸ਼ਨ।
ਕੋਈ ਦਿੱਕਤ ਨਹੀਂ ਆਊ। ਠੀਕ ਹੈ। ਤੇ ਹੁਣ ਆਪਾਂ ਇੱਕ ਨਾ ਮੈਂ ਤੁਹਾਨੂੰ ਬਾਈ ਅੱਜ ਵੈਰਾਈਟੀ ਦਿਖਾਉਣਾ ਕਿ ਆਪਣੇ ਪੰਜਾਬ ਦੇ ਵਿੱਚ ਟਰੈਕਟਰ ਪਾਈ ਨਹੀਂ ਜਾਂਦਾ, ਬਾਹਰ ਪਾਇਆ ਜਾਂਦਾ। ਬਲਵਾਨ ਟਰੈਕਟਰ ਤੁਸੀਂ ਦੇਖ ਸਕਦੇ ਹੋ ਚਾਰ ਸੌ ਪੰਜਾਹ। ਤੇ ਜੇ ਕਿਸੇ ਬਾਈ ਨੇ ਦੇਖਿਆ ਕਿਤੇ ਕਮੈਂਟਾਂ ਦੇ ਵਿੱਚ ਦੱਸਿਓ ਲਾਜ਼ਮੀ। ਬਾਈ ਦੱਸੀ ਇਹਦੇ ਬਾਰੇ।
ਇਹ ਬਾਈ ਚਾਰ ਸੌ ਪੰਜਾਹ, ਇਹ ਕਾਪੀ ਤੇ ਪੰਤਾਲੀ ਐਚ ਪੀ, ਪੰਜਾਹ ਐਚ ਪੀ ਟਰੈਕਟਰ ਆ ਇਹ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਦੂਜੇ ਗੇਅਰ 'ਚ ਬਹਾਈ ਕਰਦਾ।
ਦੂਜੇ ਗੇਅਰ 'ਚ ਹਾਈ ਲੋ ਵਾਲਾ ਇਹ?
ਹਾਂਜੀ, ਹਾਈ ਲੋ ਆ ਤੇ ਬੈਕ ਗੇਅਰ ਇਹਦਾ ਐਕਸਟਰਾ ਮੰਨ ਕੇ ਚਲੋ ਜੌਂਡੀਅਰ ਵਾਂਗੂ ਸਾਰੇ ਗੇਅਰਾਂ 'ਚ ਬੈਕ ਆ ਜੀ, ਸਾਰੇ ਗੇਅਰਾਂ 'ਚ ਬੈਕ ਆ ਬਾਈ।
ਹਾਂਜੀ, ਸਾਰੇ ਗੇਅਰਾਂ 'ਚ ਬੈਕ ਆ।
ਜੇ ਬੈਕ 'ਚ ਤੁਰਿਆ, ਦੂਜੇ 'ਚ ਤੁਰਿਆ ਜਾਂਦਾ, ਦੂਜੇ 'ਚ ਬੈਕ ਜਾਊ ਇਹ ਸਿੱਧਾ, ਜਿਹੜੇ 'ਚ ਮਰਜ਼ੀ ਤੋਰ ਲਾ।
ਕਮਾਲ ਦੀ ਗੱਲ ਹੈ, ਵਾਹ ਕਿਆ ਬਾਤ ਹੈ ਯਾਰ।
ਮੈਸੀ ਵਾਲਾ ਇੰਜਣ ਆ ਤੇ ਮੰਨ ਕੇ ਚਲੋ ਇਹਦੇ ਗੇਅਰ ਜਿਹੜਾ ਹੁਣ ਇਹਦੇ ਆਹ ਗੇਅਰ ਆ, ਇਹ ਐਗਰੀ ਕਿੰਗ ਟਰੈਕਟਰ ਦੇ ਆਉਂਦਾ ਤੇ ਇੱਕ ਆਉਂਦਾ ਟੀਟਾਗੜ੍ਹ, ਉਹਦੇ ਆਉਂਦਾ, ਆਪਣੇ ਟੀਟਾਗੜ੍ਹ ਹੈ ਨਹੀਂ ਟਰੈਕਟਰ।
ਹੂੰ, ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਤੇ ਆਪਣੇ ਆਇਆ ਉਹ ਐਮ ਐਚ ਟੀ ਜਿਹੜਾ ਨਵਾਂ ਮਾਡਲ ਆਉਂਦਾ ਆਪਣੇ, ਲਾਂਚ ਹੋਇਆ ਸੀ ਦੋ ਹਜ਼ਾਰ ਅਠਾਰਾਂ ਉੱਨੀ ਚ, ਉਹ ਟਰੈਕਟਰ ਦੇ ਇੰਜਨ ਆਉਂਦਾ ਇਹਦਾ।
ਠੀਕ ਹੈ ਜੀ, ਠੀਕ ਹੈ, ਹਾਂਜੀ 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 ਹਾਂਜੀ, ਠੀਕ ਹੈ ਜੀ,
ਕਿਰਲੋਸਕਰ ਇੰਜਨ ਦੇ ਨਾਲ ਆਉਂਦਾ ਬਾਈ ਇਹ, ਡਬਲ ਕਲੱਚ ਤੇ ਡਬਲ ਹੀ ਪੀਟੀਓ ਆ ਬਾਈ, ਕਿਸੇ ਟਰੈਕਟਰ 'ਚ ਡਬਲ ਪੀਟੀਓ ਨਹੀਂ ਹੈਗੀ।
ਠੀਕ ਹੈ ਜੀ। ਡਬਲ ਕਲੱਚ, ਡਬਲ ਪੀਟੀਓ, ਕੈਚਰੀ ਹੈ ਇਹ।
ਛੇ ਚਰੀ ਵੀ ਇੱਕੀ ਚਰੀ ਵੀ ਆ।
ਆ ਕਮਾਲ ਹੈ, ਕਿਆ ਬਾਤ ਹੈ।
ਮੂਰ ਦੂਜੇ
ਲੈ ਵੀ ਮਿੱਤਰੋ, ਛੋਟਾ ਪੈਕੇਜ ਵੱਡਾ ਧਮਾਕਾ।
ਡਿਸਕ ਬ੍ਰੇਕ, ਹਾਂਜੀ, ਤੇਲ ਵਾਲੇ
ਡਿਸਕ ਬ੍ਰੇਕ ਯਾਰ, ਇਹਦਾ ਗੱਡੀਆਂ ਭਾਵੇਂ ਗੱਡੀਆਂ ਵਾਲਾ ਲਗਜ਼ਰੀ ਫਿਊਚਰ ਨੇ ਸਾਰੇ ਏਜੰਸੀ ਵਾਲੇ ਬਈ।
ਆ ਬਾਈ। ਆ ਕਿੱਲੀ ਵੀ ਏਜੰਸੀ ਵਾਲੀ ਆ, ਜਿਵੇਂ ਏਜੰਸੀ ਵਾਲੀ ਹੁੱਕ ਦੇ ਤੂੰ ਦੇਖ ਲੈ ਪਿੰਨਾ, ਸਾਰਾ ਕੁਝ ਸਾਰਾ ਕੁਝ ਏਜੰਸੀ ਵਾਲਾ ਜਿਵੇਂ ਖੜਾ ਟਰੈਕਟਰ।
ਠੀਕ ਹੈ। ਲਓ ਵੀ ਮਿੱਤਰੋ ਦੇਖ ਲਓ, ਆਹ ਗੁੱਲਾ ਵੀ ਏਜੰਸੀ ਵਾਲਾ ਆ ਗਿਆ ਹਨਾ, ਆਹ ਪਿੰਨਾ ਵੀ
ਆਹ ਦੇਖ ਲਓ ਟਰੈਕਟਰ ਧੋਣ ਵਾਲਾ ਬਾਈ, ਰੰਗ ਬਹੁਤ ਸੋਹਣਾ, ਹਜੇ ਧੋਤਾ ਨਹੀਂ ਕਰ, ਕੱਲ ਹੀ ਟਰੈਕਟਰ ਆਇਆ ਸਾਡੇ ਕੋਲ ਇਹ, ਹਜੇ ਕੱਲ ਹੀ ਆਇਆ।
ਕੱਲ ਹੀ ਆਇਆ ਧੋਣ ਵਾਲਾ ਹਨਾ।
ਪੰਦਰਾਂ ਮਾਡਲ ਆ, ਨਾਲ ਦੇ ਟਾਇਰ ਆ ਦੇਖ ਲਓ, ਸੱਤਰ ਤੋਂ ਅੱਸੀ ਪੈਸੇ।
ਠੀਕ ਹੈ। ਨਾਲ ਦੇ ਟਾਇਰ ਕਿੰਨੇ ਪੈਸੇ? ਠੀਕ ਹੈ। ਤੇ ਇੱਕ ਇੱਥੇ ਨਿਗਾਹ ਮਾਰੀ ਬਾਈ ਯਾਰ, ਆਹ ਸੀਟ ਵੀ ਐਡਜਸਟੇਬਲ ਹੈ, ਪਿੱਛੇ ਕਰ ਲਓ, ਮੂਹਰ ਨੂੰ ਕਰ ਲਓ ਹਨਾ।
ਮੂਹਰਲੇ ਤਾਂ ਡੱਡਾ, ਮਗਰਲੇ ਬਾਈ ਡਿਸਟ੍ਰੀਬਿਊਟਰ ਵੀ ਡਬਲ ਲੱਗ ਆ ਸੋਨਾਲੀਕੇ ਵਾਂਗੂ ਆ ਪਿਆ,
ਅੱਛਾ ਜੀ, ਆਹ ਪਿਆ ਲੈ ਡਿਸਟ੍ਰੀਬਿਊਟਰ ਵੀ ਲੱਗਿਆ ਹੋਇਆ ਜੀ। ਮੈਨੂੰ ਤਾਂ ਉਹੀ ਲੱਗਦਾ ਸੀ ਲਿਬੜਿਆ ਜਾਂ ਫਿਊਚਰ ਹੀ ਵਾਲੇ ਨੇ ਇਹ ਚ। ਤੇ ਬਾਕੀ ਇੱਧਰ ਮਾਰੀ ਮਾਈ ਕਿਰਾਂ ਨਿਗਾਹ, ਆਹ ਦੇਖੋ ਇਹਦਾ ਸਲੈਸਰ ਯਾਰ ਵੀ ਕੋਈ ਵੀ ਹੱਥ ਹੁੱਥ ਲੱਗ ਜਾਂਦਾ, ਪੂਰਾ ਘੈਂਟ ਬਣਾਇਆ ਹੋਇਆ ਨਾ।
ਜਿਵੇਂ ਆਪਣੇ ਜੌਂਡੀਅਰ ਦੇ ਆਉਂਦਾਗਾ ਹਨਾ ਹੁਣ, ਤੇ ਸਵਰਾਜ ਦੇ ਆਉਂਦਾ ਆਪਣੇ, ਪੂਰੀ ਤਕੜੀ ਚੀਜ਼ ਆ ਬਾਈ।
ਹਾਂ, ਪੰਦਰਾਂ ਮਾਡਲ ਦਾ ਰੇਟ
ਰੇਟ ਕੁਛ ਵੀ ਨਹੀਂ ਬਾਈ, ਕੁਛ ਵੀ ਨਹੀਂ।
ਕੁਛ ਵੀ ਨਹੀਂ? ਕਿੰਨਾ ਕੁ ਫਿਰ ਵੀ?
ਇੱਕ ਲੱਖ ਨੱਬੇ ਹਜ਼ਾਰ ਮੰਗਦੇ ਆ ਆਪਾਂ ਇਹਦਾ।
ਫਿਰ ਅੱਜ ਮੈਂ ਕਹਿ ਦਿਆਂ ਇੱਕ ਲੱਖ ਪਚੱਤਰ ਹਜ਼ਾਰ ਦਾ ਲੈ ਜਾਓ ਮਿੱਤਰੋ।
ਕਹਿ ਦਿਓ। ਬਸ ਜੇ ਕਹੇ ਤਾਂ ਪਾਰ ਆ ਬਾਈ ਕੰਮ, ਲੈ ਜਿਓ।
ਠੀਕ ਆ, ਇੱਕ ਲੱਖ ਪਚੱਤਰ ਹਜ਼ਾਰ ਦਾ ਟਰੈਕਟਰ ਲੈ ਜਾਓ।
ਹਾਂ,
ਇੰਨੇ ਫਿਊਚਰ ਤੇ ਇੰਨਾ ਘੈਂਟ ਟਰੈਕਟਰ ਕਿਤੇ ਮਿਲਣਾ ਨਹੀਂ।
ਨਹੀਂ ਮਿਲਣਾ। ਬਾਗਾਂ ਵਾਲੇ ਖਾਤਰ ਬਹੁਤ ਵਧੀਆ ਵੀਰੇ।
ਬਾਗਾਂ ਵਾਲਿਆਂ ਵਾਸਤੇ ਬਹੁਤ ਵਧੀਆ।
ਦੋ ਸੌ ਦੋ ਸੌ ਇਕਤਾਲੀ ਮੈਸੀ ਲਊਗਾ, ਤਿੰਨ ਸਾਢੇ ਤਿੰਨ ਲੱਖ ਰੁਪਏ ਦਾ ਮਿਲੂ।
ਹਾਂਜੀ, ਠੀਕ ਹੈ ਜੀ, ਉਹੀ ਕੰਮ ਕਰਨਾ।
ਉਹੀ ਕੰਮ ਕਰਨਾ ਇਹਨੇ, ਉਹਦੇ ਨਾਲ ਵੱਧ ਕਰੂ, ਨਾਲੇ ਪਾਵਰ ਸਟੀਅਰਿੰਗ ਆ ਟਰੈਕਟਰ।
ਠੀਕ ਹੈ ਜੀ। ਤੇ ਮੂਹਰੇ ਆ ਗਿਆ ਛੇ ਸੌ ਪੰਜ ਡੀ ਆਈ, ਦੱਸੀ ਬਾਈ ਇਹਦੇ ਬਾਰੇ।
ਇਹ ਬਾਈ ਹੈਗਾ ਦੋ ਹਜ਼ਾਰ ਗਿਆਰਾਂ ਮਾਡਲ, ਅਰਜਨ ਛੇ ਸੌ ਇੱਕ ਅਲਟਰਾ ਇੱਕ, ਸਾਈਡ ਗੇਅਰ, ਰੰਗ ਪੇਂਟ ਦਾ ਓਰੀਜਨਲ ਹੀ ਟਰੈਕਟਰ ਜਿੰਨਾ ਹੈਗਾ, ਤੇ ਡਬਲ ਕਲੱਚ, ਤੇਲ ਬ੍ਰੇਕ, ਰਿਵਰਸ ਪੀਟੀਓ, ਇਹ ਤਾਂ ਪਤਾ ਹੀ ਹੈ ਸਾਰਿਆਂ ਨੂੰ ਬਾਈ, ਆਉਂਦਾ ਹੀ ਆਉਂਦਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਮੈਨੂੰ ਲੱਗਦਾ ਤੂੰ ਸੁਰਖੀ ਬਿੰਦੀ ਜੀ ਘੱਟ ਹੀ ਲਾਉਣਾ ਹਨਾ ਟਰੈਕਟਰ ਤੇ।
ਆਪਾਂ ਲਾਉਂਦੇ ਨਹੀਂ, ਆਪਾਂ ਨਹੀਂ ਲਾਉਂਦੇ ਬਾਈ।
ਸੁਰਖੀ ਬਿੰਦੀ ਜੀ ਦੇਖ ਲਓ ਬਾਈ, ਉਵੇਂ ਹੀ ਖੜੇ ਨੇ ਟਰੈਕਟਰ ਜਿਵੇਂ ਖੜੇ ਨੇ।
ਪਿੱਛੋਂ ਜਿਵੇਂ ਲੱਗੀ ਆ ਗਈ, ਅਗਲੇ ਨੂੰ ਕਹਿ ਦਿਆਂਗੇ ਬਸ, ਆਪਾਂ ਨਹੀਂ ਰੰਗ ਕਰਾਉਂਦੇ ਬਾਈ ਟਰੈਕਟਰ।
ਹਾਂ, ਠੀਕ ਹੈ। ਉਹ ਜਾਣੀ ਕਿ ਲੇਪੂ ਤੇਪੂ ਜਿਹਾ ਨਹੀਂ ਕਰਦਾ।
ਨਾ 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 ਬਾਈ, ਜਿਵੇਂ ਹੁਣ ਬਾਹਰ ਦੇ ਨੰਬਰ ਹੈ ਕੀ ਲਿਆਉਂਦਾ, ਉਹ ਕੀ ਕਰਦੇ ਆ, ਰਿੰਬ ਲਾ ਤੇ ਮਗਰਾੜਾਂ ਤੇ ਪੇਂਟ ਕਰਾਤਾ।
ਠੀਕ ਹੈ, ਹਾਂਜੀ,
ਆਪਣੇ ਕੋਲ ਜਿਵੇਂ ਆਊ ਟਰੈਕਟਰ ਉਵੇਂ ਹੀ ਦੇਵਾਂਗੇ ਆਪਾਂ, ਜਿਵੇਂ ਆ ਗਿਆ।
ਹਾਂ, ਠੀਕ ਹੈ ਜੀ। ਤੇ ਟਰੈਕਟਰ ਮਿੱਤਰੋ ਤੁਸੀਂ ਚੈੱਕ ਕਰ ਸਕਦੇ ਹੋ। ਆਹ ਦੇਖ ਲਓ ਬਾਈ, ਇੱਥੇ ਨਿਗਾਹ ਮਾਰੀ ਕਿਹੜਾ ਸੋ ਤੇ ਸੋ ਤੇ ਨਿਗਾਹ ਮਰਵਾ ਦਿੰਦੇ ਆ, ਜਿੱਥੋਂ ਰੰਗ ਲਿਆ ਹੋਇਆ ਉੱਥੋਂ ਲਿਆ ਹੋਇਆ ਤੇ ਕੀਤਾ ਨਹੀਂ ਬਾਈ ਨੇ ਹਨਾ।
ਹਾਂ ਹਾਂ, ਲਿਹਾ ਬਾਈ, ਕਰਿਆ ਨਹੀਂ ਹੈਗਾ ਆਪਾਂ ਨਾ, ਜਿਵੇਂ ਖੜਾ।
ਤੇ ਮਾਡਲ ਤੇ ਰੇਟ ਕਿੰਨਾ ਰਹਿ ਗਿਆ?
ਦੋ ਹਜ਼ਾਰ ਗਿਆਰਾਂ ਮਾਡਲ ਆ ਬਾਈ, ਮੂਹਰਲੇ ਟਾਇਰ ਨੱਬੇ ਪੈਸੇ, ਪਿਛਲੇ ਅੱਧਿਆਂ ਤੋਂ ਸੱਠ ਪੈਸੇ ਰੱਖ ਲਓ, ਠੀਕ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਰੇਟ ਆਪਾਂ ਇਹਦਾ ਮੰਗਦੇ ਆ ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ।
ਦੇਣਾ ਕਿੰਨੇ ਦਾ?
ਦੇਣਾ ਜਮਾ ਜੈਸ ਨੂੰ
ਹਾਂ, ਜਮਾ ਜੈਸ ਨੋ ਨਹੀਂ, ਮੈਂ ਤਾਂ ਕਰ ਹੀ ਦਊਂਗਾ। ਫਿਰ ਕਿੰਨੇ ਦਾ ਦੇ ਦਈਏ? ਸਹੀ ਆ।
ਪਚੱਤਰ ਦਾ ਦੇ ਦੇਈਏ, ਹੋਰ ਤਾਂ ਸੱਤਰ ਦਾ ਦੇ ਦਿਆਂਗੇ ਬਾਈ ਯਾਰ।
ਨਾ ਯਾਰ, ਘਾਟ ਸੱਤਰ ਦਾ।
ਹਾਂ, ਐਨਓਸੀ ਕਟਵਾ ਕੇ ਦੇ ਦਿਆਂਗੇ, ਖਰਚਾ ਸਾਡਾ ਯਾਰ,
ਠੀਕ ਹੈ, ਐਨਓਸੀ ਦਾ ਵੀ ਖਰਚਾ ਬਾਈਆਂ ਦਾ। ਦੋ ਲੱਖ ਸੱਤਰ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣ ਜੂਗਾ।
ਆਪੇ ਕਢਵਾ ਕੇ ਦੇ ਦਿਆਂਗੇ। ਹਾਂ,
ਟਰੈਕਟਰ ਚੰਗਾ। ਮੂਹਰੇ ਆ ਗਿਆ ਸੱਤ ਸੌ ਚੁਤਾਲੀ ਐਫ ਏ ਰਿਵਰਸ ਵੀਡੀਓ ਹੈ।
ਇਹ ਹਾਂ ਬਾਈ, ਗ੍ਰੈਂਡ ਪੀਟੀਓ ਤਾਂ ਆਉਂਦੇ ਆਉਂਦਾ, ਗਰਾਊਂਡ ਪੀਟੀਓ ਸਾਰੇ ਇਹ ਸਾਰੇ ਆਉਂਦੇ ਆਉਂਦੇ ਆ, ਕੋਈ ਚੱਕਰ ਨਹੀਂ।
ਹਾਂਜੀ, ਠੀਕ ਹੈ। ਤੇ ਇਹਦੀ ਖਾਸੀਅਤ ਹੋਰ ਦੱਸ ਕੀ ਕੀ ਹੈ?
ਇਹ ਬਾਈ ਡੀਲੈਕਸ ਮਾਡਲ ਆ ਗਿਆ, ਟਾਪ ਇਹਦਾ ਡੀਲੈਕਸ ਆ, ਠੀਕ ਆ।
ਠੀਕ ਹੈ, ਠੀਕ ਹੈ ਜੀ।
ਨਹੀਂ ਸਵਰਾਜਾਂ ਸਿੱਧਾ ਆਉਂਦਾ, ਤੇਰਾਂ ਮਾਡਲ ਆ, ਨੰਬਰ ਇਹ ਵੀ ਬਾਹਰ ਦਾ।
ਹਾਂਜੀ, ਬਾਹਰ ਦਾ।
ਹਾਂ,
ਟਾਇਰ ਵੀ ਥੱਲੇ ਕਿਵੇਂ ਨੇ?
ਬਹੁਤ ਤੀਹ ਪੈਂਤੀ ਕੁ ਪੈਸੇ ਆ ਬਾਈ ਡਾਊਨ, ਮੂਹਰਲੇ ਅੱਧੇ ਟਾਇਰ ਆ ਤੇ ਡਬਲ ਕਲੱਚ ਆ,
ਤੀਹ ਪੈਂਤੀ ਪੈਸੇ ਟਾਇਰ ਨੇ, ਮੂਹਰਲੇ ਅੱਧੇ ਨੇ ਬਾਈ। ਟਰੈਕਟਰ ਚੈੱਕ ਕਰ ਸਕਦੇ ਹੋ, ਡਬਲ ਕਲੱਚ ਹੈ ਬਾਈ ਕਹਿੰਦਾ, ਤੇ ਪੂਰੀ ਫੁੱਲ ਗਾਰੰਟੀ ਹੈ ਟਰੈਕਟਰ ਦੀ।
ਪੂਰੀ ਫੁੱਲ ਬਾਈ। ਇੰਜਨ ਦਾ ਕੰਮ ਆਪ ਕਰਵਾਇਆ, ਡੀਜ਼ਲ ਪੰਪ ਦਾ ਕੰਮ ਹੋਇਆ ਪਿਆ, ਡਬਲ ਕਲੱਚ ਦਾ ਕੰਮ ਹੈ ਆਪ ਕਰਵਾਇਆ।
ਠੀਕ ਹੈ ਜੀ, ਠੀਕ ਹੈ ਜੀ,
ਜਮਾ ਚਲਾਉਣਾ ਬੰਦੇ ਨੇ ਜਾ ਕੇ, ਸਟੀਅਰਿੰਗ ਪਾਵਰ ਵਾਂਗੂ ਮੁੜਦਾ ਤੇ ਕਲੱਚ ਕਲੁੱਚ ਦਾ ਜਮਾ ਓਕੇ ਆ ਟਰੈਕਟਰ, ਚਲਾਉਣਾ ਇਕੱਲਾ।
ਹਾਂਜੀ, ਜਮਾ ਓਕੇ ਹੈ।
ਹਾਂ, ਰਿੰਬ ਤੇ ਮਗਰਾੜ ਪਹਿਲਾਂ ਦੇ ਰੰਗ ਹੋਏ ਵੇ ਆ, ਜ਼ਿਮੀਦਾਰ ਤੋਂ ਟਰੈਕਟਰ ਲਿਆ ਸੀ, ਖਿਆਲੇ ਕਲਾਂ ਤੋਂ, ਖਿਆਲੇ ਮਲਕਪੁਰ ਤੋਂ ਟਰੈਕਟਰ ਆਇਆ ਵਾ ਇਹ, ਚਾਹੇ ਮਲਕਪੁਰ ਤੋਂ ਟਰੈਕਟਰ ਆਇਆ ਵਾ, ਬੰਦੇ ਤੋਂ ਪੁੱਛ ਲਿਓ ਟਰੈਕਟਰ ਕਿਵੇਂ ਆ, ਫੁੱਲ ਓਕੇ ਆ।
ਠੀਕ ਹੈ, ਹਾਂ, ਠੀਕ ਹੈ ਜੀ। ਖਿਆਲੇ ਖਿਆਲਾ ਮਲਕਪੁਰ। ਠੀਕ ਹੈ ਜੀ, ਠੀਕ ਹੈ ਜੀ। ਤੇ ਮਾਡਲ ਕਿੰਨਾ ਰਹੂ?
ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਆ ਬਾਈ ਇਹ, ਦੋ ਲੱਖ ਤੇ ਵੀਹ ਹਜ਼ਾਰ
ਰੇਟ ਦੋ ਲੱਖ ਦਾ ਦਿੱਤਾ ਯਾਰ, ਲੈ ਜਿਓ ਦੋ ਲੱਖ ਦਾ।
ਦੇ ਦਿਆਂਗੇ ਬਾਈ।
ਠੀਕ ਹੈ, ਬੜਾ ਮੈਨੂੰ ਕੱਟ ਵੱਢ ਜੀ ਕਰਨੀ ਨਹੀਂ ਆਉਂਦੀ। ਆਹ ਕਿਹੜਾ ਹੈ?
ਇਹ ਬਾਈ ਅੱਠ ਸੌ ਚੌਂਤੀ ਸਵਰਾਜ
ਅੱਠ ਸੌ ਚੌਂਤੀ ਵੀ ਆਇਆ ਸੀ।
ਆਏ ਤਾਂ ਬਹੁਤ ਆ ਇਹ, ਇਹ ਐਕਸ ਐਮ ਆ ਬਾਈ, ਇਹ ਸੱਤ ਸੌ ਪੈਂਤੀ ਨਾਲੋਂ ਵੱਡਾ, ਸੱਤ ਸੌ ਚੁਤਾਲੀ ਦੇ ਬਰਾਬਰ ਆ।
ਠੀਕ ਹੈ, ਠੀਕ ਹੈ,
ਇਹ ਹੈਗਾ ਕਾਪੀ ਤੇ ਚਾਲੀ ਐਚ ਪੀ, ਚੁਤਾਲੀ ਪੰਤਾਲੀ ਐਚ ਪੀ ਟਰੈਕਟਰ ਆ ਇਹ।
ਹਾਂਜੀ, ਠੀਕ ਹੈ ਜੀ।
ਐਕਸ ਐਮ ਬਾਜ ਇਹਦੀ ਬਾਈ ਸਾਇਲੈਂਟ ਆ, ਨੋਵੋ ਵਾਲੀ, ਨੋਵੋ ਵਾਲੀ ਬਾਜ ਜਿਵੇਂ ਨੌ ਸੌ ਸੱਠ ਦੇ ਆਉਂਦੀ ਆ ਐਕਸ ਐਮ, ਉਹ ਭੱਠੀ ਆ ਗਈ ਇਹਦੇ।
ਨੋਵੋ ਵਾਲੀ। ਹਾਂਜੀ, ਠੀਕ ਹੈ ਜੀ।
ਡੀਲੈਕਸ ਟੱਪ ਹੀ ਇਹਦਾ ਬਾਈ, ਬਾਹਰ ਪੰਪ ਬਾਈ,
ਬਾਹਰ ਪੰਪ ਵਾਲਾ ਆ ਗਿਆ ਹਨਾ। ਹਾਂ, ਇਹ ਸਿੱਧੇ ਹਿੱਸੇ 'ਚ ਹੈ।
ਸਿੱਧੇ ਹਿੱਸੇ ਦਾ ਬਾਈ ਟੌਪ ਮਾਡਲ ਆ, ਦੋ ਹਜ਼ਾਰ ਤੇਰਾਂ ਮਾਡਲ ਬਾਈ, ਕਾਰ ਵਾਂਗੂ ਆ ਬਾਈ, ਚਲਾਈ ਵੀ ਕਾਰ ਵਾਂਗੂ ਆ ਬਾਈ ਟਰੈਕਟਰ ਦੀ।
ਠੀਕ ਹੈ। ਕਟਾਈ ਕਟੂਈ ਦਾ ਕਿਵੇਂ ਆ ਸਿੱਧੇ ਹਿੱਸੇ ਵਾਲਾ? ਕਾਰ ਵਾਂਗੂ ਹੈ। ਅੱਛਾ ਜੀ।
ਗੁਰਦਾਸਪੁਰ ਏਰੀਏ ਚੋਂ ਟਰੈਕਟਰ ਆਇਆ, ਹੁਣ ਤੁਸੀਂ ਆਪ ਹਿਸਾਬ ਲਾ ਲਓ ਗੁਰਦਾਸਪੁਰ ਵਾਲੇ ਕੰਮ ਕਿੰਨਾ ਕਰਵਾ ਕੇ ਰੱਖਦੇ ਚੀਜ਼ ਦਾ, ਬਹੁਤ ਹੀ ਸਾਫ਼ ਸੁਥਰਾ ਕੰਮ ਕਰਵਾ ਕੇ ਰੱਖਦੇ ਆ ਬੰਦੇ ਉਹ ਬਾਈ, ਜਿਵੇਂ ਰੰਗ ਹੈਗਾ ਸਾਰਾ ਨਾਲ ਦਾ ਟਰੈਕਟਰ ਦੇ।
ਹਾਂਜੀ, ਠੀਕ ਹੈ, ਠੀਕ ਹੈ। ਆ ਪੰਪ ਵਗੈਰਾ ਨਾਲ ਦਾ ਹੀ ਹੈ। ਆ ਦਿਖਾਈ ਗਿਰਾ ਮੁੰਡਿਆ, ਪੰਪ ਵਗੈਰਾ ਨਾਲ ਦਾ ਹੀ ਹੈ ਹਨਾ। ਹਜੇ ਚਾਬੀ ਵੀ ਨਹੀਂ ਲੱਗੀ ਟਰੈਕਟਰ ਨੂੰ ਹਨਾ।
ਬਹੁਤ ਕੰਮ ਦਾ ਮੰਨ ਕੇ ਚਲੋ ਬਾਈ, ਕੰਮ ਜਿਹੜੇ ਬੰਦੇ ਨੇ ਲੈਣਾ ਯਾਰ ਸੱਤ ਸੌ ਪੈਂਤੀ ਲੈਂਦਾ ਨਾ, ਉਹਦੇ ਨਾਲ ਬਹੁਤ ਬੈਸਟ ਟਰੈਕਟਰ ਹੈ ਇਹ।
ਹਾਂਜੀ ਹਾਂਜੀ, ਉਹ ਕੇਰਾਂ ਇੱਧਰ ਨੂੰ ਗੇੜਾ ਮਾਰ ਲਿਆ ਹਨਾ।
ਜਮਾ ਇੱਕ ਵਾਰ ਆ ਕੇ ਜ਼ਰੂਰ ਜਾਵੇ ਆਪਣੇ ਕੋਲੇ।
ਹਾਂ, ਇੱਕ ਵਾਰ ਇੱਧਰ ਨੂੰ ਗੇੜਾ ਮਾਰ ਲਿਓ।
ਪੰਜ ਸੌ ਪੰਜ ਸੌ ਚਾਲੀ ਚੱਕਰ ਆ ਟਰੈਕਟਰ ਦੇ।
ਪੰਜ ਸੌ ਚਾਲੀ, ਠੀਕ ਹੈ।
ਹਾਂ, ਤੇਰਾਂ ਦੇ ਟਾਇਰ ਕੰਪਨੀ ਦੇ ਆਉਂਦੇ, ਚੌਦਾਂ ਦੇ ਪਾਏ ਵੇ ਆਪਣੇ।
ਹਾਂਜੀ, ਚੌਦਾਂ ਦੇ ਪਾਏ ਹੋਏ ਆ, ਤੇਰਾਂ ਦੇ ਕੰਪਨੀ ਦੇ ਆਉਂਦੇ ਆ, ਚੌਦਾਂ ਦੇ ਪਾਏ ਹੋਏ ਆ ਬਾਈ।
ਹਾਂ, ਦਬਦਾ ਦੁਬਦਾ ਨਹੀਂ ਹੈਗਾ ਬਾਈ।
ਤੇ ਪੰਜ ਸੌ ਚਾਲੀ ਪੀਟੀਓ ਦੇ ਚੱਕਰ ਆ ਗਏ, ਸਾਤਰੀ ਵਗੈਰਾ ਲੱਗੀ ਹੋਈ ਹੈ ਮੋਟੀਆਂ ਪੈਪਾਂ ਵਾਲੀ।
ਹਾਂ,
ਤੇ ਇੰਜਨ ਗੇਅਰ ਦਾ ਬਾਈ ਕਹਿੰਦਾ ਜਮਾ ਬੰਬ ਹੈ। ਤੇ ਮਾਡਲ ਤੇ ਰੇਟ?
ਮਾਡਲ ਹੈਗਾ ਬਾਈ ਦੋ ਹਜ਼ਾਰ ਤੇਰਾਂ, ਨੰਬਰ ਬਾਹਰ ਦਾ।
ਹਾਂਜੀ,
ਰੇਟ ਆਪਾਂ ਇਹਦਾ ਮੰਗਦੇ ਇੱਕ ਲੱਖ ਪਚਾਨਵੇਂ ਹਜ਼ਾਰ, ਦੇ ਦਿਆਂਗੇ ਆਪਾਂ ਇੱਕ ਅੱਸੀ ਦਾ
ਇੱਕ ਲੱਖ ਪਚੱਤਰ ਹਜ਼ਾਰ ਦਾ ਜਾਓ ਯਾਰ, ਗੱਲ ਮੁੱਕੀ।
ਦੇ ਦਿਆਂਗੇ ਬਾਈ ਯਾਰ,
ਇੱਕ ਲੱਖ ਪਚੱਤਰ ਹਜ਼ਾਰ ਦਾ ਕਦੋਂ ਮਰਜੀ ਬਾਂਹ ਫੜ ਕੇ ਬਾਈ ਦੀ ਇਹਦੇ ਤੋਰ ਦੇ ਮੂਰੇ। ਤੇ ਇਸ ਤੋਂ ਇਲਾਵਾ ਹੋਰ ਕਿੰਨੇ ਕੁ ਹੁੰਦੇ ਆ ਬਾਈ?
ਆਫਰ ਆ। ਆਉਂਦੇ ਬਾਈ ਸਾਰੇ ਆ, ਪਰ ਫੋਨ ਮੈਨੂੰ ਉਹੀ ਲਾਇਓ ਜਿਹੜੇ ਟਰੈਕਟਰ ਖੜੇ ਆ।
ਅੱਛਾ ਜੀ, ਹਾਂਜੀ, ਠੀਕ ਹੈ ਜੀ।
ਕਿਉਂ ਪਤਾ ਕੀ ਗੱਲ ਆ, ਹੁਣ ਅਗਲੇ ਦੇ ਆਖੇ ਆਪਾਂ ਟਰੈਕਟਰ ਲਿਆ ਨਹੀਂ ਸਕਦੇ।
ਹਾਂਜੀ, ਠੀਕ ਹੈ ਜੀ।
ਅਗਲੇ ਦੀ ਕੀ ਚਵੈਸ ਆ ਬਾਈ ਯਾਰ, ਕੋਈ ਪੰਜ ਸੌ ਪਝੱਤਰ ਲੈ ਦੇ ਜਿਹੜੀ ਆਪਣੇ ਵਿਕਦਾ ਨਹੀਂ, ਕੋਈ ਜੌਂਡੀਅਰ ਲੈ ਦੇ ਜਿਹੜਾ ਸਾਨੂੰ ਮਿਲਦਾ ਨਹੀਂ, ਕੋਈ ਜਿਹੜੀ ਚੀਜ਼ ਮਿਲਦੀ ਨਹੀਂ ਉਹ ਅਸੀਂ ਲਿਆ ਕੇ ਕਿੱਥੋਂ ਦੇਵਾਂਗੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਜਿਹੜੇ ਆਪਣੇ ਕੋਲੇ ਖੜੇ ਆ ਹੁਣ ਇਸ ਟਾਈਮ, ਫੋਨ ਲਾ ਲਓ ਲੈ ਜਾਓ।
ਹਾਂਜੀ, ਠੀਕ ਹੈ।
ਜਦੋਂ ਨਵੇਂ ਸਟਾਕ ਆ ਗਿਆ ਵੀਡੀਓ ਦੁਬਾਰੇ ਪਾ ਦਿਆਂਗੇ, ਉਦੋਂ ਉਹਨਾਂ ਖਾਤਰ ਫੋਨ ਲਾ ਲਿਓ।
ਹਾਂਜੀ, ਉਹਨਾਂ ਵਾਸਤੇ।
ਕੋਈ ਅਗਲੇ ਦੀ ਬਾਈ ਹੁਣ ਇਹ 'ਚ ਕੀ ਚੱਕਰਾਂ, ਰਿਸਕ ਬਹੁਤ ਜ਼ਿਆਦਾ ਆ।
ਠੀਕ ਹੈ ਜੀ।
ਆਪਾਂ ਆਹ ਟਰੈਕਟਰ ਲੈ ਲਿਆ ਮੰਨ ਲਓ, ਇਹ ਹੁਣ ਆਪਣੀ ਕਿਸਮਤ ਆ, ਵਧੀਆ ਨਿਕਲਿਆ ਤਾਂ ਵੀ ਆਪਣਾ, ਘਟੀਆ ਨਿਕਲਿਆ ਤਾਂ ਵੀ ਆਪਣਾ।
ਹਾਂਜੀ, ਠੀਕ ਹੈ ਜੀ। ਠੀਕ ਠੀਕ ਹੈ ਜੀ।
ਜੇ ਅਗਲੇ ਨੂੰ ਲੈ ਕੇ ਦੇਤਾ ਬਾਈ ਤੈਨੂੰ ਟਰੈਕਟਰ ਲੈ ਕੇ ਦੇਗੇ, ਆਖੂ ਲੈ ਦੇ, ਅਗਲਾ ਤੇਰੇ ਤੇ ਤਸੱਲੀ ਆ ਬਾਈ, ਉਹ 'ਚ ਆਪਣੀ ਤਸੱਲੀ ਕੀ ਕਰੂ।
ਹਾਂਜੀ, ਠੀਕ ਹੈ ਜੀ। ਹਾਂਜੀ,
ਜਦੋਂ ਇੱਥੇ ਆ ਕੇ ਬਾਈ ਇੰਜਨ ਡਾਊਨ ਨਿਕਲ ਗਿਆ, ਅਸੀਂ ਕਿੱਥੋਂ ਪੈਸੇ ਭਰਾਂਗੇ ਉਹਦੇ?
ਠੀਕ ਹੈ ਜੀ।
ਆਪਾਂ ਉਹ 'ਚ ਰਿਸਕ ਨਹੀਂ ਲੈਂਦੇ। ਟਰੈਕਟਰ ਆਪਣੇ ਘਰੇ ਜਦੋਂ ਆ ਗਿਆ, ਮੇਰੇ ਕੋਲ ਪੰਜ ਹਜ਼ਾਰ ਨਫਾ ਦੇ ਕੇ ਟਰੈਕਟਰ ਲੈ ਜੇ, ਕੋਈ ਚੱਕਰ ਨਹੀਂ।
ਹਾਂਜੀ, ਠੀਕ ਹੈ ਜੀ।
ਹਾਂ, ਆਉਣ ਸਾਰ
ਠੀਕ ਹੈ ਜੀ। ਯਾਨੀ ਕਿ ਟਰਾਈ ਟਰੂਈ ਤਾਂ ਲੈਣ ਦੇਂਗਾ?
ਹਾਂ ਹਾਂ ਚਲਾ ਕੇ ਦੇਖੋ, ਚਲਾ ਕੇ ਜਿਵੇਂ ਆਪਦਾ ਮਿਸਤਰੀ ਚੈੱਕ ਕਰਾ ਲਓ ਬਾਈ ਯਾਰ।
ਠੀਕ ਹੈ, ਮਿਸਤਰੀ ਤੋਂ ਚੈੱਕ ਕਰਾ ਲਓ।
ਜਦੋਂ ਆਪਾਂ ਕਹਤਾ
ਕਿਤੇ ਕਿਤੇ ਮੇਰੇ ਇੱਧਰ ਜਿਹੜੇ ਫੋਲੋਵਰ ਦੇਖਦੇ ਨੇ, ਡਰਾ ਨਾ ਦੀ ਵੀ ਆਈ ਹਕਾ ਦਿਆਂਗੇ ਬਾਈ।
ਨਾ ਨਾ ਬਾਈ, ਨਹੀਂ ਨਹੀਂ,
ਟਰਾਈ ਲਾ ਕੇ ਫੁੱਲ ਤਸੱਲੀ ਕਰਕੇ ਚੈੱਕ ਕਰਕੇ ਟਰੈਕਟਰ ਲਿਜਾਇਓ ਬਾਈ ਤੂੰ।
ਚੈੱਕ ਕਰਕੇ। ਹਾਂ, ਪਹਿਲੀ ਗੱਲ ਜਿਹੜਾ ਬੰਦਾ ਇੱਕ ਵਾਰੀ ਟਰੈਕਟਰ ਲੈ ਗਿਆ ਆਪਾਂ ਤੋਂ, ਉਹ ਬੰਦਾ ਇਹ ਤੋਂ ਬਾਅਦ ਮੈਨੂੰ ਫੋਨ ਲਾ ਕੇ ਐ ਨਹੀਂ ਕਹਿੰਦਾ ਅਸੀਂ ਮਿਸਤਰੀ ਨੂੰ ਲਿਆਵਾਂਗੇ।
ਹਾਂਜੀ,
ਉਹ ਐਂ ਕਹਿ ਦੂ ਬਾਈ ਟਰੈਕਟਰ ਮੇਰਾ ਸਾਈਡ ਤੇ ਕਰਦੇ, ਸਾਈ ਪਾਉਣਾ ਬਸ, ਆ ਇੰਨੀ ਤਸੱਲੀ ਆ।
ਅੱਛਾ ਜੀ, ਠੀਕ ਹੈ।
ਅੰਮ੍ਰਿਤਸਰ ਏਰੀਏ 'ਚ ਅਜਨਾਲੇ ਅਜਨਾਲੇ ਸਾਈਡ ਦਾ ਬੰਦਾ ਬਾਈ, ਮਟਰਾਂ ਮੂਟਰਾਂ ਦਾ ਕੰਮ ਕਰਦਾ ਉਹ।
ਲੈ, ਹਾਂਜੀ, ਠੀਕ ਹੈ ਜੀ।
ਦੋ ਹਜ਼ਾਰ ਅਠਾਰਾਂ ਚ ਉਹਨੂੰ ਟਰੈਕਟਰ ਦਿੱਤਾ ਸੀ ਮੈਂ ਸੱਤ ਸੌ ਚੁਤਾਲੀ, ਜੰਮੂ ਨੰਬਰ, ਹਿਮਾਚਲ ਨੰਬਰ, ਬਿਨ ਦੇਖੇ ਬਿਨ ਬੰਦਾ ਮੇਰੇ ਕੋਲ ਆਇਆ, ਦਸ ਹਜ਼ਾਰ ਖਾਤੇ 'ਚ ਪਤਾ ਮੈਂ ਟਰੈਕਟਰ ਛੱਡਿਆ ਜਾ ਕੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ,
ਕੋਈ ਮੇਰਾ ਕੰਮ ਨਵਾਂ ਨਵਾਂ ਦੋ ਹਜ਼ਾਰ ਅਠਾਰਾਂ 'ਚ ਕੰਮ ਕਰਨ ਲੱਗਿਆ ਸੀ ਮੈਂ, ਜੰਮੂ ਤੋਂ ਹਿਮਾਚਲ ਤੋਂ ਟਰੈਕਟਰ ਲੈਂਦਾ ਹੁੰਦਾ ਸੀ ਮੈਂ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਦੋ ਹਜ਼ਾਰ ਦੋ ਸਾਲ ਚਲਾਇਆ ਉਹਨੇ, ਮੈਨੂੰ ਫੋਨ ਮਾਰਦਾ ਕਹਿੰਦਾ ਬਾਈ ਟਮਾਟਰ ਹੀ ਚਾਹੀਦਾ।
ਠੀਕ ਹੈ ਜੀ।
ਜੰਮੂ 'ਚੋਂ ਆ ਗਿਆ ਦੋ ਹਜ਼ਾਰ ਦੋ ਮਾਡਲ, ਬਿਨ ਦੇਖੇ ਬੰਦੇ ਨੇ ਕਹਿੰਦਾ ਬਾਈ ਅੱਧ ਚ ਲਿਆ, ਖਾਤੇ 'ਚ ਪੈਸੇ ਪਾਤੇ, ਛੱਡਿਆ ਚੁਤਾਲੀ ਲਿਆ ਆ।
ਹਾਂਜੀ, ਠੀਕ ਠੀਕ ਹੈ ਜੀ।
ਹੁਣ ਦਿੱਤਾ ਬਈ ਉਹਨੂੰ ਸਾਲ ਹੋ ਗਿਆ, ਅੱਠ ਸੌ ਪਚਵੰਜਾ ਚੌਦਾਂ ਮਾਡਲ।
ਠੀਕ ਹੈ ਜੀ।
ਬੰਦਾ ਹਜੇ ਫੋਨ ਲਾਉਂਦਾ ਬਾਈ, ਹੁਣ ਕੋਈ ਇਦੋਂ ਉੱਚਾ ਮਾਡਲ ਲੈ ਕੇ ਦੇ, ਅਠਾਰਾਂ ਉੱਨੀ ਲੈ ਕੇ ਦੇ ਮੈਨੂੰ ਪਚਵੰਜਾ, ਉਹ ਫੇਰ ਲੈ ਲਈ ਤੂੰ, ਇੰਨੀ ਤਸੱਲੀ ਆ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਬੰਦੇ ਲੈ ਕੇ ਗਏ ਟਰੈਕਟਰ, ਉਹਨਾਂ ਸਾਰੇ ਨੰਬਰ ਸੇਵ ਪਏ ਆ ਮੇਰੇ ਮੋਬਾਈਲ 'ਚ।
ਹਾਂਜੀ, ਠੀਕ ਹੈ ਜੀ।
ਕੋਈ ਵੀ ਆਪਣੀ ਵੀਡੀਓ ਦੇਖ ਕੇ ਬੰਦਾ ਜਿਹਦੇ ਕੋਲੇ ਮੇਰਾ ਟਰੈਕਟਰ ਗਿਆ ਪਿਆ ਬਾਈ, ਸਾਰੇ ਦੱਸਣਗੇ ਕਿ ਹਾਂ ਬਾਈ ਬੰਦਾ ਬਾਕੀ ਸਹੀ ਚੀਜ਼ ਦਿੰਦਾ ਆਪਾਂ ਨੂੰ।
ਹਾਂਜੀ, ਠੀਕ ਹੈ ਜੀ।
ਜਿੰਨੇ ਵੀ ਤੁਹਾਡੇ ਨਾਲ ਜੁੜੇ ਹੋਏ ਹਨਾ, ਆਪਣੇ ਟਰੈਕਟਰ ਆਪਾਂ ਤੋਂ ਲੈ ਕੇ ਜਾਂਦੇ ਆ, ਸਾਰੇ ਨੂੰ ਮੈਂ ਬੇਨਤੀ ਕਰਦਾ ਕਿ ਕਮੈਂਟ ਜ਼ਰੂਰ ਕਰਿਓ ਬਾਈ, ਦੱਸਿਓ ਆਪਣੇ ਬਾਰੇ ਕਿਹੋ ਜਿਹਾ ਬੰਦਾ ਮੈਂ, ਕਿਹੋ ਜਿਹਾ ਨਹੀਂ ਹੈਗਾ ਹਨਾ, ਤੇ ਦੂਜਿਆਂ ਨੂੰ ਵੀ ਪਤਾ ਲੱਗੇ ਨਾਲ ਕਮੈਂਟਾਂ 'ਚ ਕਿ ਹਾਂ ਬਾਈ ਬੰਦਾ ਵਾਕਈ ਸਹੀ ਆ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ,
ਤੇ ਹੁਣ ਫਿਰ ਲੱਗਦੇ ਹੱਥ ਲੋਕੇਸ਼ਨ ਵੀ ਦੱਸ ਦੇ ਬਾਈ ਆਪਣੀ।
ਲੋਕੇਸ਼ਨ ਬਾਈ ਆਪਣਾ ਬਠਿੰਡੇ ਤੋਂ ਚੰਡੀਗੜ੍ਹ ਵੱਡਾ ਹਾਈਵੇ, ਬਠਿੰਡਾ ਬਰਨਾਲਾ, ਪੁੱਚੋ ਮੰਡੀ ਤੋਂ ਵੀ ਸੱਤ ਕਿਲੋਮੀਟਰ ਪਿੰਡ ਆਪਣਾ, ਵਿਚਾਲੇ ਰਾਮਪੁਰੇ ਤੋਂ ਵੀ ਸੱਤ ਕਿਲੋਮੀਟਰ, ਵੱਡੇ ਰੋਡ ਦੇ ਉੱਤੇ ਥਰਮਲ ਪਲਾਟ ਹਰਗੋਬਿੰਦ ਲਹਿਰਾ ਮੁਹੱਬਤ, ਉੱਥੇ ਆਪਣਾ ਘਰ ਆ, ਤਾਰਾਪੱਤੀ 'ਚ ਘਰ ਆ ਬਾਈ ਆਪਣਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਠੀਕ, ਤਾਰਾਪੱਤੀ 'ਚ।
ਹਾਂ, ਗਿੱਲ ਗੋਤ ਆ ਬਾਈ ਆਪਣਾ।
ਠੀਕ ਹੈ ਜੀ।
ਸਾਰੇ ਪਿੰਡ ਨੂੰ ਪਤਾ ਕਿ ਬਾਹਰ ਦੇ ਨੰਬਰ ਲਿਆਉਂਦੇ ਆ ਸਾਰੇ, ਜਿੱਥੋਂ ਮਰਜ਼ੀ ਬੰਦਾ ਪੁੱਛ ਲੇ, ਹਾਂ ਜਿਹੜਾ ਮਰਜ਼ੀ ਆ, ਆਪਣਾ ਘਰ ਹੀ ਗਿੱਲਾਂ ਦੇ ਦੋ ਆ ਬਾਈ ਸਾਰੇ ਪਿੰਡ 'ਚ।
ਹਾਂਜੀ, ਠੀਕ ਹੈ ਜੀ। ਠੀਕ ਹੈ, ਗਿੱਲਾਂ ਦਾ ਮੁੰਡਾ ਪੁੱਛ ਕੇ ਕੋਈ ਮਰਜ਼ੀ ਆ ਜੇ। ਠੀਕ ਹੈ, ਠੀਕ ਠੀਕ ਹੈ।
ਹਾਂ, ਮੋਬਾਈਲ ਨੰਬਰ ਵੀਰੇ ਆਪਣਾ ਹੈਗਾ ਅਠੱਤਰ ਅੱਠ ਸੌ ਬਾਨਵੇਂ ਜ਼ੀਰੋ ਅਠਾਰਾਂ ਦਸ, ਇੱਕ ਹੈਗਾ ਚੁਰਾਨਵੇਂ ਇੱਕ ਸੌ ਅਠੱਤਰ ਬੱਤੀ ਇੱਕ ਸੌ ਤੇਈ।
ਤੇ ਮੋਬਾਈਲ ਨੰਬਰ ਕਿੰਨਾ ਰਹੂ? ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂ,
ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ,
ਸਤਿ ਸ਼੍ਰੀ ਬਾਈ, ਤੁਹਾਡਾ ਵੀ ਧੰਨਵਾਦ ਆਓ ਆਪਣੇ ਘਰੇ ਆਉਣ ਲਈ, ਦਿਲੋਂ ਧੰਨਵਾਦ ਬਾਈ।
ਬਹੁਤ ਬਹੁਤ ਧੰਨਵਾਦ। ਲਓ ਵੀ ਮਿੱਤਰੋ, ਮੁੰਡੇ ਨੂੰ ਇੱਕ ਮੌਕਾ ਲਾਜ਼ਮੀ ਦਿਓ। ਸਾਰੀਆਂ ਗੱਲਾਂ ਸੱਚੀਆਂ ਜੀਆਂ ਦੱਸਤੀਆਂ, ਬਾਹਰਲੇ ਨੰਬਰ ਹੁੰਦੇ ਆ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।